ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਵਾਰ ਆਪਣੇ ਦੋਸਤ ਨੂੰ ਮਿਲਣ ਗਿਆ। ਜਦੋਂ ਮੈਂ ਉਸ ਦੇ ਗੇਟ ਤੇ ਪਹੁੰਚਿਆ ਤਾਂ ਦੇਖਿਆ ਕਿ ਉਹ ਆਪਣੀ ਕਾਰ ਵਿੱਚੋਂ ਸ਼ਰਾਬ ਦੀ ਬੋਤਲ ਕੱਢ ਰਿਹਾ ਸੀ। ਮੈਂ ਪੁੱਛਿਆ ਕਿ ਡਾਕਟਰ ਸਾਹਿਬ, ਪੈਗ ਵੀ ਲਾ ਲੈਂਦੇ ਹੋ? ਤਾਂ ਡਾਕਟਰ ਸਾਹਿਬ ਕਹਿੰਦੇ ਕਿ ਸਵੇਰੇ ਉੱਠੋ, ਇਸ਼ਨਾਨ ਕਰੋ, ਪਾਠ ਕਰੋ, ਗੁਰਦੁਆਰੇ ਵੀ ਜਾਓ ਤੇ ਸ਼ਾਮ ਨੂੰ ਇੱਕ ਦੋ ਪੈਗ ਵੀ ਲਾਓ। ਚੰਗੇ ਅਤੇ ਮਾੜੇ ਕੰਮ ਕਰਨ ਵਾਲਿਆਂ ਦਾ ਕੀ ਹਸ਼ਰ ਹੁੰਦਾ ਹੈ, ਜਰਾ ਧਿਆਨ ਨਾਲ ਸੁਣਨਾ। ਆਸਾ ਦੀ ਵਾਰ ਦੇ ਇੱਕੀਵੇਂ ਸ਼ਲੋਕ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਬਖਸ਼ ਕਰ ਰਹੇ ਹਨ ਕਿ ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜਾਏ। ਸਲਾਮ ਜਵਾਬ ਦੋਵੇਂ ਕਰੇ, ਇਹ ਸਵਾਲ ਹੈ, ਮੁੱਢੋਂ ਕੁੱਥਾ ਜਾਏ, ਇਹ ਜਵਾਬ ਹੈ। ਸਲਾਮ ਤੋਂ ਭਾਵ ਹੈ ਚੰਗੇ ਕੰਮ ਕਰਨੇ, ਪਾਠ ਕਰਨਾ, ਦੀਨ ਦੁਖੀਆਂ ਦੀ ਸੇਵਾ ਕਰਨੀ, ਧਰਮ ਦੀ ਕਿਰਤ ਕਰਨੀ ਆਦਿ। ਜਵਾਬ ਤੋਂ ਭਾਵ ਹੈ ਭੈੜੇ ਕੰਮ ਕਰਨੇ, ਰਿਸ਼ਵਤ ਲੈਣੀ, ਝੂਠ ਬੋਲਣਾ, ਠੱਗੀਆਂ ਮਾਰਨਾ। ਜਿਹੜਾ ਬੰਦਾ ਸਲਾਮ ਜਵਾਬ ਦੋਵੇਂ ਕਰੇ, ਚੰਗੇ ਕੰਮ ਵੀ ਕਰੇ ਤੇ ਮਾੜੇ ਕੰਮ ਵੀ ਕਰੇ, ਨਤੀਜਾ ਕੀ ਨਿਕਲੇਗਾ? ਮੁੱਢੋਂ ਕੁੱਥਾ ਜਾਏ, ਤਾਂ ਉਸ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ। ਸੋ ਬੇਨਤੀ ਹੈ ਕਿ ਮਾੜੇ ਕੰਮਾਂ ਤੋਂ ਬਚੋ ਤੇ ਸ਼ੁਭ ਕੰਮ ਕਰੋ, ਨਾਮ ਜਪੋ, ਤਾਂ ਜੋ ਲੋਕ ਪਰਲੋਕ ਸੁਹੇਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।